ਸ਼੍ਰੀ ਵਿਜੈਇੰਦਰ ਸਿੰਗਲਾ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ।
ਮੇਰਾ ਨਾਮ ਨਰੇਸ਼ ਗਾਬਾ। ਅੱਜ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਪੂਰੇ ਬਲਾਕ ਕਾਂਗਰਸ ਕਮੇਟੀ ਵੱਲੋਂ ਖੁਸ਼ੀ ਦੀ ਲਹਿਰ ਹੈ, ਸਾਰੇ ਕਾਂਗਰਸੀ ਵਰਕਰਾਂ ਵਿੱਚ ਲਹਿਰ ਹੈ, ਕਿਉਂਕਿ ਸਾਡੇ ਅ, ਸ਼੍ਰੀ ਵਿਜੈਇੰਦਰ ਸਿੰਗਲਾ ਜੀ, ਜੋ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ ਨੇ ਰਹੇ ਨੇ, ਉਹਨਾਂ ਨੂੰ ਕਾਂਗਰਸ ਹਾਈ ਕਮਾਂਡ ਨੇ ਇੱਕ ਵਧੀਆ ਜ਼ਿੰਮੇਵਾਰੀ, ਵੱਡੀ ਜ਼ਿੰਮੇਵਾਰੀ ਦੇ ਕੇ ਆਲ ਇੰਡੀਆ ਕਾਂਗਰਸ ਕਮੇਟੀ ਦਾ ਸਹਾਇਕ ਖਜ਼ਾਨਚੀ ਲਗਾ ਕੇ ਜੋ ਮਾਣ ਬਖਸ਼ਿਆ ਹੈ, ਉਸ ਲਈ ਸਾਰੇ ਸ਼ਹਿਰ ਦੇ ਵਿੱਚ, ਪੂਰੇ ਕਾਂਗਰਸ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਹੈ। ਅੱਜ ਅਸੀਂ ਉਸੇ ਸੰਬੰਧ ਦੇ ਵਿੱਚ ਹੀ ਸਾਡੇ ਬਲਾਕ ਪ੍ਰਧਾਨ ਰੋਕੀ ਬਾਂਸਲ ਜੀ ਦੀ ਰਹਿਨਮਾਈ ਹੇਠ ਸੰਗਰੂਰ ਦੇ ਵਿੱਚ ਅਸੀਂ ਅੱਜ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਤੇ ਅਸੀਂ ਉੱਥੇ ਹੀ ਸਾਰੇ ਕਾਂਗਰਸ ਪਾਰਟੀ ਦੇ ਵਰਕਰ, ਸਮੁੱਚੀ ਹਾਈ ਕਮਾਂਡ ਕਾਂਗਰਸ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੇ ਵਿਜੈਇੰਦਰ ਸਿੰਗਲਾ ਜੀ ਨੂੰ ਜਿੱਥੇ ਹਰ ਵਾਰੀ ਵੱਡੀ ਜ਼ਿੰਮੇਵਾਰੀ ਦੇ ਕੇ ਅ, ਨਿਵਾਜਿਆ, ਇਸ ਵਾਰ ਵੀ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਜੋ ਹਿੰਦੁਸਤਾਨ ਲੈਵਲ ਤੇ ਮਿਲੀ ਹੈ। ਸਾਨੂੰ ਪੂਰੀ ਆਸ ਹੈ, ਜਿਸ ਤਨਦੇਹੀ ਨਾਲ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਆਪਣੀਆਂ ਵੱਖ-ਵੱਖ ਜ਼ਿੰਮੇਵਾਰੀਆਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਨਿਭਾਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸ ਜ਼ਿੰਮੇਵਾਰੀ ਨੂੰ ਬੜੀ ਸਮੁੱਚੀ ਢੰਗ ਨਾਲ ਨਿਭਾਉਣਗੇ। Congress party ਜਿੰਦਾਬਾਦ, Congress Party ਜਿੰਦਾਬਾਦ, ਸ਼੍ਰੀ ਵਿਜੈਇੰਦਰ ਸਿੰਗਲਾ ਜਿੰਦਾਬਾਦ, ਸ਼੍ਰੀ ਵਿਜੈਇੰਦਰ ਸਿੰਗਲਾ
ਜਿੰਦਾਬਾਦ। ਕੀ ਬੰਸਲਾਈ, ਬਲਾਕ ਕਾਂਗਰਸ ਕਮੇਟੀ ਦਾ ਪ੍ਰਧਾਨ ਸੰਗਰੂਰ ਤੋਂ। ਅੱਜ ਅਸੀਂ ਸ਼੍ਰੀ ਵਿਜੈਇੰਦਰ ਸਿੰਗਲਾ ਜੀ ਨੂੰ ਜੋ ਆਲ ਇੰਡੀਆ ਕਾਂਗਰਸ ਕਮੇਟੀ ਦਾ ਕੋ ਟ੍ਰੈਜ਼ਰਰ ਬਣਾਇਆ ਗਿਆ ਹੈ, ਉਹਦੀ ਬਣਨ ਦੀ ਖੁਸ਼ੀ ਵਿੱਚ ਪੂਰੇ ਬਲਾਕ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਸ਼੍ਰੀ ਵਿਜੈਇੰਦਰ ਸਿੰਗਲਾ ਜੀ ਇੱਕ ਯੂਥ ਕਾਂਗਰਸ ਤੋਂ ਚੱਲੇ ਹੋਏ ਇਨਸਾਨ ਨੇ। ਉੱਥੇ ਉਹਨਾਂ ਨੇ ਮਿਹਨਤ ਕੀਤੀ, ਮਿਹਨਤ ਕਰਕੇ ਐਮਪੀ ਬਣੇ, ਐਮਪੀ ਬਣ ਕੇ ਐਮਐਲਏ ਬਣੇ, ਕੈਬਨਿਟ ਮੰਤਰੀ ਬਣੇ ਅਤੇ ਸ- ਸੰਗਰੂਰ ਦਾ ਸੁਧਾਰ ਕਰ ਦਿੱਤਾ। ਉਹਨਾਂ ਦੀ ਇਹੀ ਗਤੀਵਿਧੀਆਂ ਤੇ ਪਾਰਟੀ ਪ੍ਰਤੀ ਵਫਾਦਾਰੀ ਨੂੰ ਦੇਖਦੇ ਹੋਏ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤਾਂ ਉਹ ਖੁਸ਼ੀ ਨੂੰ ਪ੍ਰਗਟ ਕਰਦਿਆਂ ਹੋਏ ਅੱਜ ਸਾਰੇ ਸ਼ਹਿਰ ਵਾਸੀਆਂ ਵੱਲੋਂ ਤੇ ਸਾਡੇ ਕਾਂਗਰਸ ਪਾਰਟੀਆਂ ਵੱਲੋਂ ਲੱਡੂ ਵੰਡ ਕੇ ਬੜੇ ਚੌਂਕ 'ਚ ਖੁਸ਼ੀ ਮਨਾਈ ਗਈ ਹੈ। ਬਹੁਤ ਬਹੁਤ
ਸ਼ਕਤੀਜੀਤ ਸਿੰਘ ਜੀ, ਮੈਂ ਪੰਜਾਬ ਅਨੁਸੂਚਿਤ ਜਾਤੀ ਵਿਭਾਗ ਚੋਂ ਸਟੇਟ ਦਾ ਕੋਆਰਡੀਨੇਟਰ ਹਾਂ।
ਅੱਜ ਜੋ ਅਸੀਂ ਸਾਡੀ ਸਮੂਹ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਵੱਡੇ ਚੌਕ ਵਿਖੇ ਲੱਡੂ ਵੰਡ ਕੇ ਆਪਦਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਹੈ। ਸੋ ਅੱਜ ਨਵਾਂ ਸਾਲ ਵੀ ਹੈ। ਅਸੀਂ ਇਹ ਲੱਡੂ ਤਾਂ ਕਰਕੇ ਵੰਡੇ ਨੇ, ਜਿਹੜੇ ਸਾਡੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੈਇੰਦਰ ਸਿੰਗਲਾ ਜੀ ਨੇ, ਉਹਨਾਂ ਨੂੰ ਕੁੱਲ ਹਿੰਦ ਕਾਂਗਰਸ ਦਾ ਜਿਹੜਾ ਖਜ਼ਾਨਚੀ ਬਣਾਇਆ ਗਿਆ, ਉਹਨੂੰ ਲੈ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਂਗਰਸੀ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਵੱਡੇ ਚੌਂਕ ਦੇ ਵਿੱਚ ਉਰੇ ਲੱਡੂ ਵੰਡ ਕੇ ਆਪਦਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਇੱਕ ਦੂਜੇ ਨੂੰ ਅਸੀਂ ਮੂੰਹ ਮਿੱਠਾ ਵੀ ਕਰਾਇਆ ਤੇ ਇੱਕ ਦੂਜੇ ਨੂੰ ਵਧਾਈਆਂ ਵੀ ਦਿੱਤੀਆਂ ਨੇ। ਇਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਸਿੰਗਲਾ ਸਾਹਿਬ ਦੀ ਇਹ ਨਿਯੁਕਤੀ ਦੇ ਨਾਲ ਸਾਡੀ ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋਊਗੀ। ਧੰਨਵਾਦ।
Singh Jassi ji, chairman S C department, district Sangrur. ਬਿਲਕੁਲ ਜੀ ਬਿਲਕੁਲ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ, ਕੈਬਨਿਟ ਮੰਤਰੀ ਸ਼੍ਰੀ ਵਿਜੈਇੰਦਰ ਸਿੰਗਲਾ ਜੀ, ਜਿਨ੍ਹਾਂ ਨੂੰ ਆਲ ਇੰਡੀਆ ਕਾਂਗਰਸ ਕਮੇਟੀ ਦਾ ਖਜ਼ਾਨਚੀ ਲਗਾਇਆ ਗਿਆ, ਇਸ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਪੂਰੇ ਕਾਂਗਰਸ ਦੇ ਅਹੁਦੇਦਾਰਾਂ ਨੇ, ਕਾਂਗਰਸ ਬਲਾਕ ਕਾਂਗਰਸ ਨੇ, ਸਾਰੇ ਕਾਂਗਰਸ ਦੇ ਅਹੁਦੇਦਾਰਾਂ ਨੇ ਖੁਸ਼ੀ ਦੇ ਵਿੱਚ ਇੱਥੇ ਲੱਡੂ ਵੰਡੇ ਨੇ। ਸਾਡੀ ਕਾਂਗਰਸ ਪਾਰਟੀ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਖਾਸ ਕਰਕੇ ਸੰਗਰੂਰ ਦੇ ਵਿੱਚ ਬਹੁਤ ਸਾਰਾ ਖੁਸ਼ੀ ਦਾ ਮਾਹੌਲ ਹੈ। ਸ- ਅ- ਪਹਿਲਾਂ ਵੀ ਕਾਂਗਰਸ ਪਾਰਟੀ ਨੂੰ ਬਹੁਤ ਉੱਤੇ ਤੱਕ ਸਿੰਗਲਾ ਸਾਹਿਬ ਲੈ ਕੇ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੰਗਲਾ ਸਾਹਿਬ ਕਾਂਗਰਸ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਅਸੀਂ ਉਹਨਾਂ ਦੇ ਨਾਲ ਸਾਰੇ ਕਾਂਗਰਸ ਦੇ ਵਰਕਰ ਜਿੰਨੇ ਵੀ ਹੈਗੇ ਆ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜਾਂਗੇ। ਬਹੁਤ ਬਹੁਤ ਧੰਨਵਾਦ।
ਰਵੀ ਕੁਮਾਰ ਚਾਵਲਾ ਜੀ, ਐ ਸਾਬਕਾ ਐਮਸੀ, ਤੇ ਅੱਜ ਜੋ ਸੰਗਰੂਰ ਦੇ ਵਿੱਚ ਆ ਚੌਂਕ, ਵੱਡੇ ਚੌਂਕ 'ਚ ਲੱਡੂ ਵੰਡੇ ਗਏ ਨੇ, ਉਹ ਸਾਰੇ ਜਿਹੜੇ ਸਾਡੇ ਹਰਮਨ ਪਿਆਰੇ ਨੇਤਾ ਵਿਜੈਇੰਦਰ ਸਿੰਗਲਾ ਜੀ ਉਹਨੂੰ ਇਹ ਖਜ਼ਾਨਚੀ ਪਦ ਦਾ, ਜੁਆਇੰਟ ਖਜ਼ਾਨਚੀ ਦਾ ਪਦ ਜੋ ਮਿਲਿਆ ਹੈ। ਦੇਖੋ, ਅਸੀਂ ਰਾਹੁਲ ਗਾਂਧੀ ਜੀ ਦੇ ਫੈਨ ਤਾਂ ਹੈਗੇ ਹੀ ਹੈਗੇ ਆ, ਨਾਲ ਸਾਡੇ ਮੰਤਰੀ ਦੇ ਫੈਨ ਆ, ਕਿਉਂਕਿ ਜੋ ਇਹਨਾਂ ਨੇ ਸੰਗਰੂਰ ਵਿੱਚ ਕੰਮ ਕਰਵਾਏ ਨੇ ਉਹ ਸਾਰੇ ਸੰਗਰੂਰ ਜਾਣਦਾ ਹੈ। ਅੱਜ ਲੋਕਾਂ ਦੀ ਜ਼ੁਬਾਨ ਤੇ ਦੁਬਾਰਾ ਮੰਤਰੀ ਦਾ ਨਾਮ ਇਸ ਕਰਕੇ ਆ ਰਿਹਾ ਹੈ ਕਿਉਂਕਿ ਜੋ ਕੰਮ ਕਰੇ ਜਾਂਦੇ, ਲੋਕ ਕੰਮਾਂ ਨੂੰ ਜਾਣਦੇ ਨੇ, ਕਿਸੇ ਹੋਰ ਚੀਜ਼ ਨੂੰ ਨਹੀਂ ਜਾਣਦੇ। ਨਾ ਇਹ ਕਹਿੰਦੇ ਨੇ ਕਿ ਲੋਕ ਵੀ ਆਹ ਸੜਕਾਂ ਯਾਰ ਜੋ ਮੰਤਰੀ ਬਣਾ ਗਏ, ਜੋ ਕੰਮ ਕਰ ਗਏ ਉਹ ਮੰਤਰੀ ਜੀ ਕਰ ਗਏ। ਵਿਜੈਇੰਦਰ ਸਿੰਗਲਾ ਦਾ ਨਾਮ ਅੱਜ ਲੋਕਾਂ ਦੀ ਜ਼ੁਬਾਨ ਤੇ ਇਸੇ ਕਰਕੇ ਹੈ। ਇਹ ਦੇਖਦੇ ਹੋਏ ਹਾਈ ਕਮਾਂਡ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਉਹਨਾਂ ਨੇ ਸਾਡੇ ਮੰਤਰੀ ਜੀ ਤੇ ਵਿਸ਼ਵਾਸ ਰੱਖਿਆ ਹੈ ਤੇ ਉਹਨਾਂ ਦੀ ਇਮਾਨਦਾਰੀ ਦਾ ਉਹਨਾਂ ਨੂੰ ਇਨਾਮ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਹਾਈ ਕਮਾਂਡ ਦਾ, ਰਾ ਸ਼੍ਰੀ ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਜੀ ਦਾ, ਖਰਗੇ ਜੀ ਦਾ ਤੇ ਸਾਰੀ ਹਾਈ ਕਮਾਂਡ ਦਾ ਸਮੁੱਚੀ। ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ, ਕਾਂਗਰਸ ਪ੍ਰਧਾਨ ਜੀ ਨੂੰ ਤੇ ਰੌਕੀ ਬਾਂਸਲ ਜੀ ਨੂੰ, ਹਰਪਾਲ ਸੋਨੂ ਜੀ ਨੂੰ, ਸਾਰਿਆਂ ਨੂੰ ਵਧਾਈਆਂ ਦੇਣਾ ਤੇ ਇਹਦੇ ਕਰਦਾ ਵੀ ਜ਼ੋਰ ਸ਼ੋਰ ਨਾਲ ਸਾਨੇ ਆਪਣੇ ਮੰਤਰੀ ਜੀ ਨਾਲ, ਵਿਜੈਇੰਦਰ ਸਿੰਗਲਾ ਜੀ ਨਾਲ ਖੜੇ ਹੋਣਾ ਹੈ ਤੇ ਅਸੀਂ ਸਾਥ ਦੇਣਾ ਹੈ। ਉਹਨਾਂ ਦੀ ਐਵੇਂ ਹੀ ਤਰੱਕੀਆਂ ਹੁੰਦੀ ਰਹਿਣ, ਅਸੀਂ ਪ੍ਰਮਾਤਮਾ ਤੋਂ ਇਹੀ ਦੁਆ ਕਰਦੇ ਹਾਂ। ਕਾਂਗਰਸ ਪਾਰਟੀ ਹਮੇਸ਼ਾ ਅਹ, ਇਸ ਕੰਮ ਨੂੰ ਹਮੇਸ਼ਾ ਧਿਆਨ ਵਿੱਚ ਰੱਖਦੀ ਹੈ ਕਿ ਗਰੀਬਾਂ ਦਾ, ਦਲਿਤਾਂ ਦਾ ਹਮੇਸ਼ਾ ਇਸ ਨੇ ਖਿਆਲ ਰੱਖਿਆ ਹੈ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਰਾਹੁਲ ਗਾਂਧੀ ਜੀ ਦਾ ਦੁਬਾਰਾ ਇੱਕ ਵਾਰ ਫਿਰ ਤੇ।
ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ।
ਸੋਨੀ ਜੀ, ਲੱਡੂ ਵੰਡੇ ਜਾ ਰਹੇ ਨੇ, ਕਿਉਂ ਵੰਡੇ ਜਾ ਰਹੇ?
ਅੱਜ ਅਸੀਂ ਜਿਹੜੇ ਇਹ ਸਾਡੇ ਸੰਗਰੂਰ ਦੇ ਵਿੱਚ ਲੱਡੂ ਵੰਡੇ ਨੇ, ਇਹ ਸਾਡੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੈਇੰਦਰ ਸਿੰਗਲਾ ਜੀ ਨੂੰ ਆਲ ਇੰਡੀਆ ਕਾਂਗਰਸ ਕਮੇਟੀ ਦਾ ਜੁਆਇੰਟ ਸਕੱਤਰ ਬਣਾਉਣ ਤੇ ਜਿਹੜਾ ਹੈ ਉਹਦੀ ਆਪਣਾ ਖੁਸ਼ੀ ਦੇ ਵਿੱਚ ਇਹ ਲੱਡੂ ਵੰਡੇ ਗਏ ਨੇ, ਜਿਸ ਦੇ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ, ਜੋ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਤੇ ਜਿਨ੍ਹਾਂ ਨੇ ਇਹ ਬਹੁਤ ਵੱਡੀ ਜ਼ਿੰਮੇਵਾਰੀ, ਕਿਉਂਕਿ ਇਹ ਜੇ ਦੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਤੋਂ ਸ- ਅ, ਸਭ ਤੋਂ ਵੱਡੀ ਇਹ ਜ਼ਿੰਮੇਵਾਰੀ ਜਿਹੜੀ ਹੈ ਸਾਡੇ ਪੰਜਾਬ ਨੂੰ, ਖਾਸ ਕਰਕੇ ਸਾਡੇ ਸੰਗਰੂਰ ਸ਼ਹਿਰ ਨੂੰ ਤੇ ਸਾਡੇ ਵਿਜੇਂਦਰ ਸਿੰਗਲਾ ਜੀ ਨੂੰ ਮਿਲੀ ਹੈ, ਕਿਉਂਕਿ ਸਿੰਗਲਾ ਸਾਹਿਬ ਦੇ ਅ, ਰਾਹੁਲ ਗਾਂਧੀ ਜੀ ਦੀ ਟੀਮ ਦੇ ਪਹਿਲੇ ਮੈਂਬਰ ਨੇ। ਹਰ ਜਗ੍ਹਾ ਦੇ ਵਿੱਚ ਜਿੱਥੇ ਵੀ ਰਾਹੁਲ ਗਾਂਧੀ ਜੀ, ਪੂਰੇ ਆਲ ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕਾਂਗਰਸ ਪਾਰਟੀ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਤਾਂ ਉੱਥੇ ਅ, ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਜਿਹੜੀ ਹੈ ਡਿਊਟੀ ਲੱਗਦੀ ਹੈ। ਹਮੇਸ਼ਾ ਇਮਾਨਦਾਰੀ ਦੇ ਨਾਲ ਤੇ ਤੰਦਾ- ਤਨਦੇਹੀ ਦੇ ਨਾਲ ਉਹ ਆਪਣੀ ਡਿਊਟੀ ਨਿਭਾਉਂਦੇ ਨੇ, ਤੇ ਉਹਨਾਂ ਨੇ ਪਿਛਲੇ ਤੇਰਾਂ ਚੌਦਾਂ ਸਾਲ ਜਿਹੜੇ ਸੰਗਰੂਰ ਨੂੰ ਦਿੱਤੇ ਨੇ, ਜਿਹਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਰਹੇ, ਮੰਤਰੀ ਰਹੇ, ਅੱਜ ਤੱਕ ਜਿੰਨੇ ਵੀ ਰਿਕਾਰਡ ਤੋੜ ਕੰਮ ਹੋਏ ਨੇ ਸੰਗਰੂਰ ਸ਼ਹਿਰ ਦੇ ਵਿੱਚ, ਨਾ ਤਾਂ ਅੱਜ ਤੱਕ ਕਿਸੇ ਪਚੱਤਰ ਸਾਲਾਂ ਦੇ ਵਿੱਚ ਕਿਸੇ ਰਾਜਨੀਤਿਕ ਨੇਤਾ ਨੇ ਕੀਤੇ ਨੇ, ਨਾ ਹੀ ਕਿਸੇ ਪਾਰਟੀ ਨੇ ਕੀਤੇ ਨੇ। ਸੋ ਅੱਜ ਜਿਹੜਾ ਹੈ ਵਿਜੇਂਦਰ ਸਿੰਗਲਾ ਜੀ ਦੇ ਲੋਕਾਂ ਦਿਲਾਂ ਦੇ, ਸੰਗਰੂਰ ਦੇ ਜ਼ਿਲ੍ਹੇ ਦੇ, ਪੂਰੇ ਪੂਰੇ ਲੋਕ ਸਭਾ ਦੇ ਵਿੱਚ, ਮੈਂ ਕਹਾਂਗਾ ਤਿੰਨ ਜ਼ਿਲ੍ਹੇ ਪੈਂਦੇ ਨੇ ਸੰਗਰੂਰ ਨੂੰ, ਤਿੰਨੇ ਲੋਕ ਸਭਾ ਦੇ ਵਿੱਚ ਅੱਜ ਸਿੰਘ ਵਿਜੇਂਦਰ ਸਿੰਗਲਾ ਜੀ ਨੂੰ ਲੋਕ ਯਾਦ ਕਰ ਰਹੇ ਨੇ। ਤੇ ਮੈਨੂੰ ਇਹ ਲੱਗਦਾ ਵੀ ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਵਿਜੇਂਦਰ ਸਿੰਗਲਾ ਜੀ ਇੱਕ ਅ, ਉੱਭਰ ਕੇ ਫੇਰ ਤੋਂ ਆ ਰਹੇ ਨੇ, ਤੇ ਸਾਨੂੰ ਉਮੀਦ ਹੈ ਕਿ ਅਸੀਂ ਇਸ ਗੱਲ ਦੀ ਜਿੱਥੇ ਹਾਈ ਕਮਾਂਡ ਨੂੰ ਧੰਨਵਾਦ ਕਰਦੇ, ਇੱਕ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਵੀ ਉਹਨਾਂ ਨੂੰ ਆਉਣ ਵਾਲੀ ਲੋਕ ਸਭਾ ਦੇ ਵਿੱਚ ਟਿਕਟ ਦਿੱਤੀ ਜਾਵੇ। ਸਾਨੂੰ ਪੂਰਨ ਯਕੀਨ ਹੈ ਕਿ ਵਿਜੇਂਦਰ ਸਿੰਗਲਾ ਜੀ ਲੋਕ ਸਭਾ ਦੇ ਵਿੱਚ ਫੇਰ ਤੋਂ ਮੈਂਬਰ ਪਾਰਲੀਮੈਂਟ ਬਣ ਕੇ ਜਾਣਗੇ। ਸੋ ਅਸੀਂ ਸਾਰੀ ਕਾਂਗਰਸ ਪਾਰਟੀ ਵੱਲੋਂ ਅੱਜ ਅਸੀਂ ਉਹਨਾਂ ਦਾ ਬਹੁਤ ਬਹੁਤ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ।
Congress Party
ਜਿੰਦਾਬਾਦ।
ਪਹਿਲਵਾਨ, General Secretary, All India Rahul Gandhi Congress Committee sir.
ਅੱਜ ਲੱਡੂ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਜੋ ਮਤਲਬ ਕਿ ਸਾਡੇ ਵਿਜੇਂਦਰ ਸਿੰਗਲਾ ਜੀ, ਸਾਬਕਾ ਮੰਤਰੀ ਪੰਜਾਬ ਨੂੰ ਕਾਂਗਰਸ ਹਾਈ ਕਮਾਨ ਨੇ ਜੋ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਉਹਨਾਂ ਨੂੰ ਖਜ਼ਾਨਚੀ ਬਣਾਇਆ ਤੇ ਨਾਲ ਜੁਆਇੰਟ ਸੈਕਟਰੀ ਬਣਾਇਆ। ਅਸੀਂ ਸਾਰੀ ਜ਼ਿਲ੍ਹਾ ਸੰਗਰੂਰ ਵੱਲੋਂ, ਮੈਂ ਆਪਣੀ ਪਾਰਟੀ ਵੱਲੋਂ, ਜ਼ਿਲ੍ਹਾ ਸੰਗਰੂਰ ਸਾਰੇ ਸਮੁੱਚੇ ਵਰਕਰਾਂ ਵੱਲੋਂ ਅਸੀਂ ਹਾਈ ਕਮਾਨ ਦਾ, ਸ੍ਰੀ ਰਾਹੁਲ ਜੀ ਦਾ, ਸੋਨੀਆ ਗਾਂਧੀ ਜੀ ਦਾ, ਖੜਗੇ ਜੀ ਦਾ ਧੰਨਵਾਦ ਕਰਦੇ ਹਾਂ। ਇੱਕ ਬਹੁਤ ਹੀ ਇਮਾਨਦਾਰ ਇਮਾਨਦਾਰ ਲੀਡਰ ਜੋ ਸਾਡੇ ਸਾਬਕਾ ਮੰਤਰੀ ਨੇ, ਪਹਿਲਾਂ ਮੰਤਰੀ ਰਹਿਣ ਆਪਣੇ ਪਦ ਦੇ ਵਿੱਚ ਨੇ ਰਹਿ ਕੇ ਬਹੁਤ ਅੱਛੇ ਕੰਮ ਕੀਤੇ, ਸ਼ਹਿਰ ਨੂੰ ਪੂਰਾ ਸੁੰਦਰ ਬਣਾਇਆ, ਹਰ ਪਾਸੇ ਕੰਮ ਕਰਨ ਦੇ ਵਿੱਚ ਸਭ ਤੋਂ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਮੰਤਰੀ ਸਾਬਤ ਹੋਏ। ਪਾਰਲੀਮੈਂਟ ਦੇ ਮੈਂਬਰ ਹੋਣ ਦੇ ਨਾਤੇ ਵੀ ਇਹਨਾਂ ਨੇ ਬਹੁਤ ਬੜੇ ਮਤਲਬ ਕਿ ਪ੍ਰੋਜੈਕਟ ਲੈ ਕੇ ਆਏ ਪੰਜਾਬ ਦੇ ਵਿੱਚ। ਅਸੀਂ ਸਮੁੱਚੀ ਆਲ ਇੰਡੀਆ ਕਾਂਗਰਸ ਕਮੇਟੀ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਸਿੰਗਲਾ ਜੀ ਨੂੰ ਪਾਰਲੀਮੈਂਟ ਦਾ ਟਿਕਟ ਦੇ ਕੇ ਨਵਾਜਿਆ ਜਾਵੇ। ਔਰ ਅਸੀਂ ਪੂਰਾ ਤਨ ਮਨ ਤਨ ਮਨ ਸਾਰੇ ਸੰਗਰੂਰ ਵੱਲੋਂ ਹੀ ਨਹੀਂ, ਸਾਰੇ ਡਿਸਟ੍ਰਿਕਟ ਸੰਗਰੂਰ ਵੱਲੋਂ ਪੂਰਾ ਜ਼ੋਰ ਲਾ ਕੇ ਸਿੰਗਲਾ ਜੀ ਨੂੰ ਪਹਿਲੇ ਨੰਬਰ ਜਿਤਾ ਕੇ ਲਿਆਵਾਂਗੇ। ਮੈਂ ਫੇਰ ਧੰਨਵਾਦ ਕਰਦਾ ਆਲ ਕਾਂਗਰਸ ਕਮੇਟੀ ਦਾ।